ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਵੀਰ Lakha mann। ਆਪਾਂ ਨੂੰ ਦੱਸਦਿਆਂ ਨੂੰ ਵੀ ਸ਼ਰਮ ਆ ਰਹੀ ਹੈ, ਬਹੁਤ ਹੀ ਦਰਦਨਾਕ ਘਟਨਾ ਇਹ ਜੋ ਆਪਾਂ ਗੱਲ ਕਰ ਰਹੇ ਹਾਂ। ਐਡਾ ਜਲਾਦ ਬੰਦਾ, ਜੋ ਇੱਕ ਔਰਤ ਹੈ, ਉਸਨੇ ਦੂਜੇ ਥਾਂ ਵਿਆਹ ਕਰਵਾਇਆ ਸੀ, ਜੋ ਬੱਚੀ ਸੀਗੀ ਉਹ ਪਿਛਲੇ ਵਿਆਹ ਦੀ ਸੀਗੀ। ਸਤੇਲੇ ਬਾਪ ਨੇ ਬਹੁਤ ਦਰਦਨਾਕ ਉਹਦੇ ਤੇ ਆਪਦੇ ਸਰੀਰ ਦੀ ਭੁੱਖ ਮਿਟਾਉਣ ਲਈ ਜੋ ਕੁਕਰਮ ਕਰਿਆ, ਤਾਂ ਦਾਦੀ ਨੇ ਉਹਦੇ ਲਫ਼ਜ਼ ਆ, ਫਿਰ ਕਿੱਡੀ ਖਾਸ ਗੱਲ ਹੋ ਗਈ ਵੀ ਇਹਦਾ ਕਿਹੜਾ ਸਕੀ ਬੇਟੀ ਆ। ਐਡੀ ਘਟੀਆ ਔਰਤ ਤੇ ਘਟੀਆ ਇਨਸਾਨ, ਇਹਨੂੰ ਦੱਬ ਕੇ ਲਾਹਨਤਾਂ ਪਾਓ। ਪਿੰਡ ਵਾਸੀਆਂ ਦਾ, ਪਿੰਡ ਦੇ ਸਰਪੰਚ ਦਾ ਬਹੁਤ ਬਹੁਤ ਧੰਨਵਾਦ ਤੇ ਵੀਰਪਾਲ ਖਰੋੜ ਦਾ ਬਹੁਤ ਬਹੁਤ ਧੰਨਵਾਦ। ਪਹਿਲਾਂ ਵੀਡੀਓ ਸੁਣ ਲਓ, ਫਿਰ ਕਰਦੇ ਹਾਂ ਆਪਾਂ ਗੱਲ।
ਮੈਂ ਤਾਂ ਰਾਤ ਨੂੰ ਉਹਨੇ 9 ਵਜੇ ਤੈਨੂੰ ਦੱਸਿਆ, ਤੇਰਾ ਫਰਜ਼ ਨਹੀਂ ਬਣਦਾ ਸੀ ਕਿਸੇ ਨੂੰ ਦੱਸਣ ਦਾ? ਬੈਠੀ ਇੱਥੇ ਮਾਰੀ ਜਾਨੀ ਆਂ, ਮੈਂ ਮੈਂ ਕਰੀ ਜਾਨੀ ਆਂ ਹੁਣ ਤੂੰ।
ਤੁਸੀਂ ਹਸਪਤਾਲ ਮਿਲ ਕੇ ਆਏ ਹੋ ਕੁੜੀ ਨੂੰ? ਇੱਕ ਮਿੰਟ, ਹਸਪਤਾਲ ਮਿਲ ਕੇ ਆਏ ਹੋ?
ਨਾ ਜੀ, ਪਹਿਲਾਂ।
ਤੁਸੀਂ ਇਹਨੂੰ ਛਡਾਉਣ ਇਹਨੂੰ ਆ ਗਏ ਤੁਸੀਂ।
ਤੂੰ ਥਾਣੇ ਬੈਠੀ ਆਂ, ਤੂੰ ਹਸਪਤਾਲ ਗਈ ਨਹੀਂ।
ਤੁਸੀਂ ਦੇਖੋ, ਇੱਕ ਧੀ ਨਾਲ ਗਲਤ ਹੋ ਗਿਆ, ਉਰੇ ਕਰ ਬੈਠੀ ਆ ਥਾਣੇ। ਇਹਨੂੰ ਕੱਢ ਕੇ ਆਓ, ਜਰਦ ਨੂੰ ਕੱਢ, ਥੁੱਕ ਥੁੱਕ ਨੂੰ, ਥੁੱਕ ਨੂੰ। ਇਹਨਾਂ ਦੀ ਨੂੰਹ ਨੇ ਰੌਲਾ ਪਾਇਆ ਵੀ ਆਹ ਚੀਜ਼ ਹੋ ਗਈ, ਉਹਨੂੰ ਮਤਲਬ ਦਬਾਉਂਦੇ ਨੇ ਵੀ ਤੂੰ ਗੱਲ ਨਾ ਗਾਂਹ ਕਰ।
ਤਾਂ ਦੇਖੋ ਵਿਚਾਰੀ ਬਾਬਾ ਜੀ ਬੇਹੋਸ਼ ਪਈ ਆ ਕੁੜੀ ਰਾਤ ਦੀ ਜੀ। ਇਹਨਾਂ ਨੇ ਤਸ਼ੱਦਦ ਕੀਤਾ ਉਹਦੇ ਵਿਚਾਰੀ ਨਾਲ, 3 ਸਾਲ ਦੀ ਕੁੜੀ ਆ ਜੀ।
3 ਸਾਲ ਦੀ ਬੱਚੀ ਨਾਲ ਇਹਨਾਂ ਦੇ ਬੇਟੇ ਨੇ ਰੇਪ ਕਰਤਾ। ਇਹ ਲੇਡੀ ਇਹ ਛਡਾਉਣ ਆਈ ਹੈ ਤੜਕੇ ਦੀ, ਬੱਚੀ ਨੂੰ ਮਿਲਣ ਨਹੀਂ ਗਈ ਇਹ। 3 ਸਾਲ ਦੀ ਧੀ ਨਾਲ ਜਿਹੜਾ ਗਲਤ ਹੋਇਆ ਨਾ, ਤੁਹਾਡਾ ਨਾਂ ਨਾਲ ਲਿਖਾਵਾਂਗੇ ਅਸੀਂ ਹੁਣ ਵਿੱਚ। ਉਹ ਸਾਲਾ 3 ਸਾਲ ਦੀ ਬੱਚੀ ਆ, ਉਹਨੇ ਹਜੇ ਕੁਝ ਨਹੀਂ ਦੇਖਿਆ, ਜਿਹਦੀ ਇਹਨਾਂ ਨੇ ਜ਼ਿੰਦਗੀ ਖਰਾਬ ਕਰਤੀ।
ਭਾਣਜੀ ਨਾਲ ਤੇਰੀ ਨਾਲ ਰੇਪ ਹੋ ਗਿਆ, ਫਿੱਟੇ ਮੂੰਹ ਤੁਹਾਡੇ ਸਾਲੇ ਦੇ।
ਕਿੱਡੀ ਕਾ ਤੇਰੀ ਭਾਣਜੀ, ਜਿਹੜੀ ਛੋਟੀ ਭਾਣਜੀ ਆ, ਕਿੱਡੀ ਕਾ, ਕਿੱਡੀ ਕਾ, ਕੈ ਸਾਲ ਦੀ ਆ?
ਫੇਰ?
ਤੇਰਾ ਮੁੰਡਾ ਥਾਣੇ 'ਚ ਮੰਨਿਆ ਵੀ ਮੇਰੀ ਮਾਂ ਨੇ ਕੱਪੜੇ ਧੋਤੇ ਨੇ ਉਹਦੇ, ਜਿਹੜੇ ਰਾਤ ਦੇ ਖੂਨ ਵਾਲੇ ਕੱਪੜੇ ਲੱਗੇ ਤੇ ਕੁੜੀ ਦੇ, ਮਾਈ ਨੇ ਸਵੇਰ ਨੂੰ ਧੋਤੇ।
ਫਾਂਸੀ ਦੇ ਉੱਤੇ ਲਟਕਾਉਣਾ ਚਾਹੀਦਾ ਗਾ।
ਖੂਨ ਨਿਕਲਦਾ। ਅਸੀਂ ਨੇ ਕਿਹਾ ਵੀ ਖੂਨ ਕਾਹਤੋਂ
ਇਹੋ ਜਿਹੀ ਇਹਨੂੰ ਦਰਦਨਾਕ
ਪੁੱਛ ਲਓ ਮਾੜਾ ਜਿਹਾ ਇੱਕ ਵਾਰੀ।
ਦੇਣੀ ਚਾਹੀਦੀ ਹੈ।
ਕਿਹਨਾਂ ਨੂੰ?
ਕੀੜੇ ਛੱਡ ਛੱਡ ਕੇ।
ਹਾਂਜੀ, ਬੱਚੇ ਨੂੰ ਮਿਲਾ ਦਿਓ ਵੀਰੇ।
ਛੱਡ ਛੱਡ ਦੰਦੀਆਂ ਵਢਾ ਵਢਾ ਕੇ।
ਬਾਈ ਜੀ, ਕੀ ਹਾਲ ਨੇ ਠੀਕ ਠਾਕ ਵੀਰੇ? ਕੀ ਹਾਲ ਨੇ ਵੀਰੇ? ਕੀ ਹਾਲ ਨੇ ਵੀਰੇ?
ਇਹਦੇ ਜਿਹੜਾ ਚੂਕ ਚੂਕ ਕੇ ਮਰਿਆ ਹੋਇਆ ਇਨਸਾਨ, ਤੇ ਕਮੈਂਟਾਂ ਦੇ ਵਿੱਚ ਲਾਹਨਤਾਂ ਪਾਓ ਇਹੋ ਜਿਹੇ ਬੰਦਿਆਂ ਨੂੰ। ਐਡਾ ਘਟੀਆ ਤੇ ਹਰਕਤ ਜੋ ਇਹਨੇ ਕੀਤੀ ਹੈ।
ਹੋਈ ਆ, ਉਰੇ ਆ ਜਾਓ ਭੈਣੇ, ਆ ਜਾਓ ਵੀਰੇ।
ਸਜ਼ਾ ਦੇਣੀ ਚਾਹੀਦੀ।
ਅੱਛਾ, ਪਿੰਡ ਵਾਸੀ ਬਾਈ ਕਿਹੜੇ ਕਿਹੜੇ?
ਸਰਕਾਰ ਨੂੰ ਵੀ ਬੇਨਤੀ ਹੈ ਕਿ ਇਹੋ ਜਿਹਾ ਹੋਵੇ ਵੀ ਤੁਰੰਤ
ਭੈਣੇ, ਜਦੋਂ ਇਹ ਚੀਜ਼ ਹੋਈ ਆ ਜੀ, ਮਤਲਬ ਤੁਹਾਨੂੰ ਪਹਿਲਾਂ ਪਤਾ ਨਹੀਂ ਲੱਗਿਆ, ਪਹਿਲਾਂ ਵੀ ਕਦੇ ਗਲਤੀ ਕੀਤੀ ਬੰਦੇ ਨੇ?
ਗਲਤ ਕੰਮ ਕਦਮ ਚੱਕਦਾ ਗਾ, ਉਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਕੋਈ ਅਪੀਲ ਦਲੀਲ ਕੁਛ ਨਹੀਂ ਹੋਣਾ ਚਾਹੀਦਾ, ਨਾਲ ਦੀ ਨਾਲ ਚੱਕ ਕੇ ਫਾਂਸੀ ਦੇ ਫੰਦੇ ਦੇ ਉੱਤੇ ਲਟਕਾਉਣਾ ਚਾਹੀਦਾ ਗਾ।
ਤੁਸੀਂ ਮੌਜੂਦਾ ਸਰਪੰਚ ਹੋ, ਤੁਹਾਡਾ ਵੀਰੇ ਨਾਮ ਕੀ?
ਲਾਈਕ, ਕਮੈਂਟ ਤੇ ਫੋਲੋ ਕਰ ਦਿਓ।
ਗੁਰਦੀਪ ਸਿੰਘ ਜੀ। ਪਰ ਵੀਰੇ, ਇੱਕ ਇਹ ਵੀ ਨਾ ਬੜਾ ਬੜਾ ਮਤਲਬ ਦੁੱਖ ਆ ਜੀ, ਮਤਲਬ ਪਿੰਡ ਵਾਸੀਆਂ ਵੱਲੋਂ ਵੀਰੇ, ਜਦੋਂ ਇੱਕ ਮਾਸੂਮ ਬੱਚੀ ਨਾਲ, ਕਿੰਨੀ ਉਮਰ ਹੈ ਜੀ ਕੁੜੀ ਦੀ?
ਫਤਿਹ।